ਵੀਡੀਓ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ, ਕਿਉਂਕਿ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਇਹਦਾ ਲਗਭਗ ਪਤਾ ਗਾ ਕਿ ਜੋ ਸੋਸ਼ਲ ਮੀਡੀਆ ਉੱਪਰ ਜਿਹੜੇ ਲੋਕ ਗੰਦ ਪਾਉਂਦੇ ਆ, ਚਾਹੇ ਉਹ ਔਰਤਾਂ ਹੋਣ, ਲੜਕੀਆਂ ਹੋਣ, ਚਾਹੇ ਉਹ ਬੰਦੇ ਮਰਦ ਹੋਣ, ਕਿੱਥੋਂ ਕੰਮ ਸ਼ੁਰੂ ਹੋਇਆ ਸਮਾਜ ਦੇ ਵਿੱਚ ਪਵਾੜਾ ਪਾਉਣ ਦਾ, ਇਹ ਕਿੱਥੇ ਜਾ ਕੇ ਹਾਲਾਤ ਨੇ ਅੱਜ ਜਿਹੜੇ ਬਣ ਰਹੇ ਨੇ। ਕੱਲ ਜਿਹੜੀ ਕਿ ਇੱਕ ਡੈੱਡ ਬੋਡੀ ਮਿਲੀ ਆ ਪੁਲਿਸ ਨੂੰ, ਲਾਸ਼ ਮਿਲੀ ਆ ਬਠਿੰਡਾ ਦੇ ਇੱਕ ਪਾਰਕ ਦੇ ਵਿੱਚੋਂ, ਜਿਹੜਾ ਕਿ ਉਹਦੇ ਵਿੱਚੋਂ ਜਿਹੜੀ ਲਾਸ਼ ਆ ਉਹ ਮਿਲੀ ਆ ਕੰਚਨ ਕੁਮਾਰੀ ਕਮਲ ਕੌਰ, ਜਿਹੜੀ ਉਰਫ ਉਹਨੂੰ ਕਹਿੰਦੇ ਆ ਭਾਬੀ, ਜਿਹਨੇ ਕੌਰ ਮਗਰ ਲਾਇਆ ਸੀ। ਵੈਸੇ ਉਹਦਾ ਨਾਮ ਕੰਚਨ ਕੁਮਾਰੀ ਸੀ, ਲੁਧਿਆਣੇ ਦੇ ਰਹਿਣ ਵਾਲੀ ਸੀ। ਉਹ ਤੋਂ ਬਾਅਦ ਜਿਹੜਾ ਜੋ ਖੁਲਾਸੇ ਹੋਏ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇਹ ਵੀਡੀਓ ਪਾ ਕੇ ਜਿਹੜੀ, ਜਿੱਥੇ ਉਹਨਾਂ ਨੇ ਸਪਸ਼ਟ ਕੀਤਾ ਕਿ ਅਸੀਂ ਬੜੀ ਵਾਰੀ ਸਮਝਾਇਆ, ਅਸੀਂ ਡੇਢ ਲੱਖ ਵੀ ਇਹਨਾਂ ਦੇ ਘਰਦਿਆਂ ਨੂੰ ਦਿੱਤਾ, ਇਹਦੇ ਪਰਿਵਾਰ ਨੂੰ, ਕੰਚਨ ਕੁਮਾਰੀ ਦੇ ਪਿਤਾ ਦੇ ਇਲਾਜ ਵਾਸਤੇ, ਪਰ ਬਾਰ-ਬਾਰ ਸਮਝਾਉਣ ਤੇ ਨਹੀਂ ਹਟੀ, ਤਾਂ ਫਿਰ ਅੱਕ ਕੇ ਸਿੰਘਾਂ ਨੂੰ ਜਿਹੜਾ ਇਹ ਕੰਮ ਕਹਿੰਦੇ ਚੁੱਕਣਾ ਪਿਆ। ਤੇ ਹੁਣ ਅੰਮ੍ਰਿਤਪਾਲ ਮਹਿਰੋਂ ਵੱਲੋਂ ਇੱਕ ਹੋਰ ਵੀਡੀਓ ਜਾਰੀ ਕਰ ਦਿੱਤੀ ਆ। ਉਹਨੇ ਕਿਹਾ ਕਿ ਪੰਜ ਸੱਤ ਜਾਣੇ ਹੋਰ ਨੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ, YouTube ਤੇ ਜਾਂ Instagram ਤੇ, ਉਹ ਹਟ ਜਾਓ। ਉਹ ਕਹਿੰਦੇ ਆ ਜਾਂ ਤਾਂ ਜਿਹੜੀਆਂ ਕਿ ਵੀਡੀਓ ਹੈ ਤੁਸੀਂ ਜਿਹੜੀਆਂ ਤੁਸੀਂ ਇਤਰਾਜ਼ਯੋਗ ਨੇ, ਜਿਹੜੀਆਂ ਕਿ ਸਾਡੇ ਧੀਆਂ ਭੈਣਾਂ ਜਿਹੜੀਆਂ ਸੁਣਦੀਆਂ ਨੇ ਜਾਂ ਵੇਖਦੀਆਂ, ਉਹਨਾਂ ਦੇ ਮੂਹਰੇ ਆ ਜਾਂਦੀਆਂ, ਉਹ ਜਿਹੜੀਆਂ ਡਿਲੀਟ ਕਰ ਦਿਓ, ਨਹੀਂ ਤਾਂ ਪੰਜ ਸੱਤ ਜਾਣਿਆਂ ਨੂੰ ਹੋਰ ਰਗੜ ਕੇ ਪੰਜਾਬ ਮੈਂ ਆਉਂਗਾ। ਹੁਣ ਕਿ ਜਾਣੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਨਾ ਬੱਚੇ ਤੇ ਵਾਰ ਕਰਦਾ ਸਿੱਖ, ਨਾ ਹੀ ਕਿਸੇ ਔਰਤ ਉੱਪਰ ਵਾਰ ਕਰਦਾ, ਪਰ ਵਾਰ ਕਦੋਂ ਕਰਦਾ ਕਿ ਜਦੋਂ ਸਾਰੇ ਹੀਲੇ ਵਸੀਲੇ ਮੁੱਕ ਜਾਣ, ਜਦੋਂ ਸਾਰੀਆਂ ਅਪੀਲਾਂ ਦਲੀਲਾਂ ਅਗਲਾ ਸੁਣਨੋਂ ਹਟ ਜਾਵੇ, ਜਦੋਂ ਸਿੱਧਾ ਚੈਲੰਜ ਕਰਨ ਲੱਗ ਜਾਵੇ। ਉਹਨਾਂ ਨੇ ਪਿਛਲਾ ਜਿਹੜਾ ਦੌਰ ਲੰਘਿਆ ਗਾ, ਇੱਕ ਦਹਾਕਾ ਲੰਘਿਆ ਗਾ, ਉਹਦੀ ਉਦਾਹਰਨ ਵੀ ਦਿੱਤੀ ਹੈ, ਇੰਦਰਾ ਗਾਂਧੀ ਉਦਾਹਰਨ ਦਿੱਤੀ ਹੈ ਕਿ ਇੰਦਰਾ ਗਾਂਧੀ ਨੇ ਜੇਕਰ ਚੜ੍ਹ ਕੇ ਆਈ ਸਿੱਖਾਂ ਉੱਤੇ ਤਾਂ ਸਿੱਖਾਂ ਨੇ ਉਹਦਾ ਲਿਹਾਜ਼ ਨਹੀਂ ਕੀਤਾ, ਇਸ ਕਰਕੇ ਸਿੱਖ ਕਿਸੇ ਉੱਤੇ ਵਾਰ ਨਹੀਂ ਕਰਦੇ ਪਹਿਲਾਂ। ਤੇ ਉਹਨਾਂ ਨੇ ਜਿਹੜਾ ਕਿ ਹੁਣ ਲਲਕਾਰਿਆ ਗਾ ਦੀਪਿਕਾ ਲੁਦਰਾ, ਪ੍ਰੀਤ ਜੱਟੀਆ, ਜੱਟ ਬਾਬੇ ਆ ਅਤੇ ਪੰਜ ਸੱਤ ਹੋਰ ਆ। ਇੱਕ ਹੋਰ ਨੌਜਵਾਨ ਕਹਿੰਦਾ ਕਿ ਬੀਬੀਆਂ ਭੈਣਾਂ ਸਾਡੀ ਵੀਡੀਓ ਤੋਂ ਦੂਰ ਰਹਿਣ, ਕਿ ਅਸੀਂ ਗਾਲਾਂ ਕੱਢ ਦਿੰਨੇ ਆ। ਤਾਂ ਫਿਰ ਅੰਮ੍ਰਿਤਪਾਲ ਨੇ ਉਹਦਾ ਜਵਾਬ ਦਿੱਤਾ ਮਹਿਰੋਂ ਨੇ ਕਿ ਭਾਈ ਜੇਕਰ ਤੁਹਾਤੋਂ ਗਾਲਾਂ ਨਿਕਲਦੀਆਂ ਫਿਰ ਸਾਥੋਂ ਵੀ ਬੰਦੇ ਮਰ ਜਾਂਦੇ ਆ, ਫਿਰ ਤੁਸੀਂ ਇਹ ਨਾ ਕਹੋ ਕਿ ਤੁਸੀਂ ਬੰਦੇ ਮਾਰਦੇ ਹੋ ਜੇ ਤੁਸੀਂ ਗਾਲਾਂ ਕੱਢ ਸਕਦੇ ਹੋ। ਜਾਣੀ ਕਿ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਕਸਮ ਖਾ ਲਈ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਇਹ ਗੰਦ ਸੁਧਾਰ ਨਹੀਂ ਹੁੰਦਾ, ਜਿੰਨਾ ਤੱਕ ਜਿਹੜਾ ਨੰਗੇਜ ਆ, ਜਿਹੜਾ ਆਪਾਂ ਦੇਖਦੇ ਹਾਂ ਕਿ ਸ਼ਰਮ ਆਉਂਦੀ, ਆਪਾਂ ਪਰਿਵਾਰ ਦੇ ਵਿੱਚ ਬੈਠੇ ਹਾਂ, ਕਈ ਵਾਰੀ ਵੀਡੀਓ ਆ ਜਾਂਦੀ, ਆਪਾਂ ਦਬਾ ਦਬ ਉਹਨੂੰ ਲੰਘਾਉਣ ਦੀ ਕਰਦੇ ਹਾਂ ਕਿ ਲੰਘ ਜਾਵੇ ਜਲਦੀ, ਕਿਉਂਕਿ ਸਾਡੇ ਬੱਚੇ ਬੈਠੇ ਹੁੰਦੇ ਆ ਕੋਲੇ, ਸਾਡੀਆਂ ਧੀਆਂ ਭੈਣਾਂ, ਸਾਡੇ ਨਿੱਕੀ ਨਿੱਕੀਆਂ ਬੱਚੀਆਂ ਹੁੰਦੀਆਂ ਨੇ।
ਤੇ ਜਿਹੜਾ ਕਿ ਹੁਣ ਮਹਿਰੋਂ ਦੇ ਡਰ ਤੋਂ ਜਿਹੜਾ ਇਲਾਵਾ ਹੁਣ ਜਿਹੜੀ ਇੱਕ ਦੀਪਕ ਲੁਧਰਾ ਕਿ ਜਿਹੜੀ ਉਹ ਕੈਮਰੇ ਸਾਹਮਣੇ ਆਈ ਆ, ਉਹ ਕਹਿੰਦੀ ਆ ਕਿ ਮੈਨੂੰ ਇਹ ਹਰ ਇੱਕ ਗੱਲ ਦੇ ਕਹਿੰਦਾ ਮਾਰ ਦੇ ਨਾਲ ਕੋਈ ਹੱਲ ਨਹੀਂ ਹੁੰਦਾ, ਕਿ ਪਿਆਰ ਨਾਲ ਸਮਝਾਇਆ ਜਾਂਦਾ। ਕਹਿੰਦੀ ਮੈਂ ਛੇ ਵਾਰੀ ਮਾਫੀ ਮੰਗ ਚੁੱਕੀ ਆ। ਹੁਣ ਤੁਸੀਂ ਇੱਥੇ ਅੰਦਾਜ਼ਾ ਲਾਓ ਸਿੱਧਾ ਸਿੱਧਾ, ਜਿਹੜੀ ਇੱਕ ਕੁੜੀ ਇਹ ਕਹਿ ਰਹੀ ਹੈ ਕਿ ਮੈਂ ਛੇ ਵਾਰੀ ਮਾਫੀ ਮੰਗ ਚੁੱਕੀ ਆ, ਇਹਦਾ ਮਤਲਬ ਤੂੰ ਛੇ ਵਾਰੀ ਗਲਤੀਆਂ ਕੀਤੀਆਂ। ਮਾਫੀ ਹਰ ਇੱਕ ਗਲਤੀ ਦੀ ਹੁੰਦੀ ਹੈ, ਦੂਜੀ ਦੀ ਹੁੰਦੀ ਆ। ਦੋ ਵਾਰੀ ਮਾਫੀਆਂ ਹੁੰਦੀਆਂ ਨੇ, ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਮੰਨਦੇ ਹਾਂ ਅਸੀਂ, ਪਰ ਇਹ ਕੀ ਅਸੀਂ ਕਿ ਛੇ ਵਾਰੀ ਮਾਫੀਆਂ ਮੰਗ ਚੁੱਕੀ ਹਾਂ ਮੈਂ, ਜਾਣੀ ਕਿ ਤੂੰ ਛੇ ਵਾਰੀ ਗਲਤੀਆਂ ਕੀਤੀਆਂ। ਹੁਣ ਬੰਦਾ ਜੇ ਤੁਹਾਨੂੰ ਜੇ ਤੁਸੀਂ ਕੰਟੈਂਟ ਆਪਦਾ ਕੋਈ ਹੋਰ ਨਵਾਂ ਚੁਣ ਲਓ, ਬੜਾ ਕੁਝ ਆ, ਬੜਾ ਸਮਾਜ ਦੇ ਵਿੱਚ ਬੜੀਆਂ ਸੇਧ ਦੇਣ ਵਾਲੀਆਂ ਚੀਜ਼ਾਂ ਨੇ, ਬੜਾ ਅੱਜ ਪੰਜਾਬ ਜਿਹੜਾ ਗੁਜ਼ਰੇ ਆ ਹਾਲਾਤ ਨੇ ਉਹਦੇ ਉੱਤੇ ਬਣਾ ਲਓ, ਜਾਣੀ ਕਿ ਇਤਿਹਾਸ ਤੇ ਬਣਾ ਲਓ, ਕੋਈ ਸਿੱਖ ਇਤਿਹਾਸ ਤੇ ਬਣਾ ਲਓ, ਹੋਰ ਬਣਾ ਲਓ, ਬੜੇ ਕੰਟੈਂਟ ਨੇ, ਬੜਾ ਕੁਝ ਪਿਆ ਗਾ ਪੰਜਾਬ ਦੇ ਵਿੱਚ, ਬੜਾ ਕੁਝ ਤੁਸੀਂ ਜਿਹੜਾ ਇਹ ਅੱਗੇ ਲਿਜਾ ਸਕਦੇ ਹੋ। ਪਰ ਇਹ ਥੋੜ੍ਹੀ ਆ ਕਿ ਤੁਸੀਂ ਕਿਸੇ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਦੇਈ ਜਾਵੋ ਸਿੱਧੀਆਂ ਸਿੱਧੀਆਂ। ਇਹੋ ਜਿਹੀਆਂ ਗਾਲਾਂ ਵੀ ਇੱਕ ਤਾਂ ਆਮ ਗਾਲ ਹੁੰਦੀ ਆ, ਆਪਾਂ ਪੰਜਾਬੀਆਂ ਦੇ ਮੂੰਹ ਤੇ ਉੱਤੇ ਚੜ੍ਹੀ ਹੁੰਦੀ ਆ, ਪਰ ਇੱਕ ਕਹਿੰਦੀ ਉਹ ਹੁੰਦੀਆਂ ਨੇ ਜਿਹੜੀਆਂ ਸੁਣਨ ਤੋਂ ਪਰੇ ਹੁੰਦੀਆਂ ਨੇ। ਤੇ ਹੁਣ ਜਿਹੜਾ ਕਿ ਇਹ ਪੰਜ ਸੱਤ ਜਾਣੇ ਆ, ਹੁਣ ਦੀਪਕ ਲੁਧਰਾ ਜਿਹੜੀ ਆ ਹੁਣ ਸਿਕਿਉਰਿਟੀ ਦੀ ਮੰਗ ਕਰ ਰਹੀ ਆ ਕਿ ਮੈਨੂੰ ਖਤਰਾ ਹੈਗਾ। ਮੈਂ ਪਹਿਲੇ ਹੀ ਕਹਿਣਾ ਕਿ ਭਾਈ ਉਹ ਖਤਰੇ ਵਾਲੇ ਕੰਮ ਨਾ ਕਰੋ ਕਿ ਸੁੱਖਿਆ ਤੁਹਾਨੂੰ ਕਿ ਅਸੀਂ ਭਾਈ ਇਹੀ ਕੰਮ ਕਰਨਾਗਾ, ਅਸੀਂ ਸਿਕਿਉਰਿਟੀ ਲੈ ਕੇ ਵੀ ਫਿਰ ਇਹੀ ਗੰਦ ਬਕਣਾਗਾ। ਕਿਉਂ ਤੁਸੀਂ ਆਪ ਟੈਨਸ਼ਨ 'ਚ ਪੈਂਦੇ ਹੋ, ਘਰਦਿਆਂ ਨੂੰ ਪਾਉਂਦੇ ਹੋ, ਸਮਾਜ ਨੂੰ ਪਾਉਂਦੇ ਹੋ, ਆਂਢ ਗੁਆਂਢ ਨੂੰ ਪਾਉਂਦੇ ਹੋ, ਕਿਉਂ ਤੁਸੀਂ ਖਤਰਾ ਮੁੱਲ ਲੈਂਦੇ ਹੋ? ਉਹ ਗੱਲ ਹੀ ਨਾ ਕਰੋ ਜਿਹਦੇ ਨਾਲ ਸਮਾਜ ਸਾਡਾ ਧੁੰਦਲਾ ਹੁੰਦਾ ਹੋਵੇ, ਸਾਡਾ ਜਿਹੜਾ ਪੰਜਾਬੀ ਵਿਰਸਾ ਕਲਚਰ ਆ ਜਿਹੜਾ ਉਹ ਖਤਮ ਹੁੰਦਾ ਹੋਵੇ, ਉਹਨੂੰ ਦਾਗ ਲੱਗਦਾ ਹੋਵੇ। ਮੈਂ ਪਹਿਲਾਂ ਵੀ ਵੀਡੀਓ ਵਿੱਚ ਕਹਿ ਕੇ ਹਟਿਆ ਕਿ ਇਹ ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਆ ਤੇ ਇੱਥੇ ਵੱਡੇ ਵੱਡੇ ਯੋਧੇ ਪੈਦਾ ਹੋਏ ਆ ਜਿਨ੍ਹਾਂ ਨੇ ਦੂਜੇ ਦੇ ਧੀਆਂ ਭੈਣਾਂ ਦੀ ਇੱਜ਼ਤ ਦੇ ਰਾਖੀ ਲਈ ਆਪਣਾ ਸਾਰਾ ਕੁਝ ਵਾਰ ਦਿੱਤਾ। ਤੇ ਇਸ ਕਰਕੇ ਜਿਹੜਾ ਕਿ ਮੈਂ ਹੁਣ ਵੀ ਬੇਨਤੀ ਕਰਦਾਂਗਾ, ਸਾਰੇ ਜਿੰਨੇ ਵੀ ਜਿਹੜੇ ਕੰਟੈਂਟ ਬਣਾਉਂਦੇ ਆ, ਜਿਹੜਾ ਕਿ ਗਲਤ ਮੈਸੇਜ ਦਿੰਦੇ ਆ ਜਿਹੜਾ ਜਾਂਦਾਗਾ, ਦੇਖੋ ਮੈਂ ਨਹੀਂ ਕਹਿੰਦਾ ਕਿ ਤੁਹਾਡਾ ਤੁਸੀਂ ਹਟੋ ਨਾ ਹਟੋ, ਸਾਡੀ ਤਾਂ ਬੇਨਤੀ ਹੈ, ਬੇਨਤੀ ਇਹ ਆ ਕਿ ਭਰਾਵੋ ਦੁੱਖ ਹਰੇਕ ਦਾ ਹੁੰਦਾਗਾ, ਚਾਹੇ ਕੋਈ ਮਰਜ਼ੀ ਮਰੇ, ਮਰਨ ਦਾ ਦੁੱਖ ਹਰੇਕ ਨੂੰ ਹੁੰਦਾਗਾ। ਪਰ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਜਦੋਂ ਤੁਸੀਂ ਹਟਦੇ ਨਹੀਂ, ਫਿਰ ਬੰਦਾ ਅੱਕ ਕੇ ਜੇਕਰ ਤੁਹਾਡੇ ਦੁਆਲੇ ਹੁੰਦਾਗਾ, ਤੁਸੀਂ ਫਿਰ ਸਿਕਿਉਰਟੀਆਂ ਲੈ ਕੇ ਉਸ ਤੋਂ ਜ਼ਿਆਦਾ ਗੰਦ ਬਕਦੇ ਹੋ।
ਇਸ ਕਰਕੇ ਜਿਹੜਾ ਇਹ ਅੱਜ ਜੋ ਕੋ ਜੋ ਕੁਝ ਕੰਚਨ ਕੁਮਾਰੀ ਦੇ ਨਾਲ ਹੋਇਆ, ਆਪਾਂ ਕਹਿੰਦੇ ਹਾਂ ਕਿ ਮੰਦਭਾਗਾ ਗਾ, ਮਾੜਾ ਹੋਇਆ, ਪਰ ਉਸ ਲੜਕੀ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਭਾਈ ਸਾਨੂੰ ਜਿਹੜਾ ਕਿ ਸਾਡੀ ਇਸ ਇਹਨਾਂ ਨੇ ਮਦਦ ਵੀ ਕੀਤੀ ਆ ਤੇ ਸਾਡਾ ਜਿਹੜਾ ਕਿ ਅਸੀਂ ਹੋਰ ਕੁਝ ਬਦਲ ਲਈਏ। ਪਰ ਆਖਰ ਬੰਦਾ ਕਈ ਵਾਰੀ ਇਸ ਤਰ੍ਹਾਂ ਹੁੰਦਾਗਾ ਕਿ ਸਾਨੂੰ ਕੌਣ ਮਾਰ ਦੂ ਜਾਂ ਸਾਡਾ ਕੌਣ ਕੁਝ ਕਰ ਲੂਗਾ, ਸਾਨੂੰ ਕਈ ਵਾਰੀ ਹੰਕਾਰ ਹੀ ਮਰਵਾ ਦਿੰਦਾ ਬੰਦੇ ਨੂੰ। ਮੈਂ ਇਹ ਨਹੀਂ ਕਹਿੰਦਾ ਕਿ ਬੰਦੇ ਮਾਰਨ ਦੇ ਨਾਲ ਕੋਈ ਸਮਾਜ ਸੁਧਰ ਜੂਗਾ, ਪਰ ਅਸੀਂ ਉਸ ਵੱਲ ਜਾਈਏ ਨਾ, ਅਸੀਂ ਪਹਿਲੇ ਹੀ ਆਪਣਾ ਆਪ ਸੁਧਾਰ ਲਈਏ। ਸਾਨੂੰ ਨਾ ਕਿਸੇ ਨੂੰ ਟੈਨਸ਼ਨ ਦੇ ਵਿੱਚ ਪਾਉਣ ਦੀ ਲੋੜ ਪਵੇ, ਨਾ ਹੁਣ ਜਿਹੜੇ ਜਿਨ੍ਹਾਂ ਨੇ ਮਾਰ ਦਿੱਤੀ ਆ ਉਹਨਾਂ ਨੂੰ ਵੀ ਜੇਲ੍ਹਾਂ ਹੋਣਗੀਆਂ, ਉਹ ਕਿਹੜਾ ਘਰੇ ਬੈਠ ਜਾਣਗੇ। ਕਹਿਣ ਦਾ ਭਾਵ ਕਿ ਇਹ ਆ ਕਿ ਜਿਹੜਾ ਕੁਛ ਅੱਜ ਆਪਾਂ ਕਰ ਰਹੇ ਆ, ਕਹਿੰਦੇ ਹੁੰਦੇ ਜਿਹੋ ਜਿਹਾ ਕਰੋਗੇ ਉਹੋ ਜਿਹਾ ਵੱਢੋਗੇ, ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਜੇਕਰ ਭਾਈ ਤੁਸੀਂ ਬੜਾ ਕੁਝ ਪਿਆ ਸਮਾਜ ਦੇ ਵਿੱਚ, ਬੜੇ ਮੁੱਦੇ ਚੁੱਕਣ ਵਾਲੇ ਪਏ ਆ ਪੰਜਾਬ ਦੇ ਵਿੱਚ, ਬੜਾ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈਗਾ, ਅੱਜ ਪਾਣੀਆਂ ਦਾ ਜਿਹੜਾ ਡਾਕਾ ਗਾ ਉਹ ਵੱਜ ਰਿਹਾ ਹੈਗਾ, ਪੰਜਾਬੀ ਇਲਾਕੇ ਸਾਥੋਂ ਖੋਹੇ ਜਾ ਰਹੇ ਆ, ਬੜਾ ਕੁਝ ਪਿਆ ਗਾ, ਸਾਡਾ ਅਮੀਰ ਵਿਰਸਾ ਪਿਆ ਇੱਕ ਪਾਸੇ, ਤੁਸੀਂ ਉਧਰ ਬਣਾ ਲਓ, ਉਧਰ ਚੰਗੀਆਂ ਚੀਜ਼ਾਂ ਨੇ ਬੜੀਆਂ ਨੇ ਪ੍ਰਮੋਟ ਕਰਨ ਵਾਲੀਆਂ। ਹੁਣ ਅਮ੍ਰਿਤਪਾਲ ਮਹਿਰੋਂ ਦਾ ਇਹ ਗੱਲ ਕਹਿਣਾ ਕਿ ਬੇਸ਼ੱਕ ਮੈਂ ਫਾਂਸੀ ਚੜ੍ਹ ਜਾਵਾਂ, ਚਾਹੇ ਮੇਰਾ ਐਨਕਾਊਂਟਰ ਹੋ ਜੇ, ਪਰ ਹੁਣ ਮੈਂ ਕਹਿੰਦਾ ਸਹੁੰ ਖਾ ਲਈ ਕਿ ਮੈਂ ਇਹਨਾਂ ਲੋਕਾਂ ਨੂੰ, ਇਹਨਾਂ ਜਿਹੜੇ ਕਿ ਗੰਦ ਪਾਉਂਦੇ ਆ ਸੋਸ਼ਲ ਮੀਡੀਆ ਤੇ, ਮੈਂ ਸੁਧਾਰ ਕੇ ਹਟੂੰਗਾ। ਕਿਉਂਕਿ ਜੋ ਬੰਦਾ ਅੱਕ ਕੇ ਕਰਦਾਗਾ, ਜੋ ਬੰਦਾ ਰਾਹ ਪੈਂਦਾਗਾ, ਉਹ ਕੋਈ ਉਹਦਾ ਚਾਅ ਨਹੀਂ ਹੁੰਦਾ ਉਸ ਨੂੰ ਬੰਦੇ ਨੂੰ। ਉਹਨੂੰ ਵੀ ਪਤਾ ਹੁੰਦਾ ਜੇਕਰ ਫਲਾਨਾ ਮਰੂਗਾ ਤੇ ਮੇਰਾ ਘਰ ਵੀ ਪੱਟਿਆ ਜਾਊਗਾ, ਮੈਂ ਵੀ ਉਹ ਹੋਊਂਗਾ। ਅਸੀਂ ਕਹਿੰਦੇ ਆ ਰੱਬ ਦਾ ਵਾਸਤਾ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਰਹੇ। ਬਹਾਲ ਤਾਂ ਹੀ ਰਹੂਗਾ ਜੇਕਰ ਤੁਸੀਂ ਆਪਣਾ ਵਿਰਸਾ ਸਾਂਭ ਕੇ ਰੱਖੋਗੇ, ਜੇਕਰ ਤੁਸੀਂ ਸੋਸ਼ਲ ਮੀਡੀਆ ਉੱਤੇ ਗੰਦ ਨਾ ਪਾਓਗੇ। ਹੁਣ ਕਈ ਕਹਿੰਦੇ ਆ ਜੀ ਆਹ ਗੀਤ ਚੱਲੀ ਜਾਂਦੇ ਆ, ਫਲਾਨਾ ਚੱਲੀ ਜਾਂਦਾ, ਧਮਕਾ ਚੱਲੀ ਜਾਂਦਾ। ਫਿਰ ਜੇਕਰ ਉਹ ਗੱਲ ਆਪਾਂ ਦੁਹਰਾਉਣੇ ਆ ਕਿ ਭਾਈ ਆ ਚਮਕੀਲੇ ਨਾਲ ਇਸ ਤਰ੍ਹਾਂ ਹੋਈ ਸੀ, ਫਿਰ ਲੋਕ ਦੂਜੇ ਪਾਸੇ ਲੈ ਜਾਂਦੇ ਆ ਕਿ ਫਲਾਨੇ ਚ ਜਿਹੜੇ ਕਲਾਕਾਰ ਨੇ ਉਹਨਾਂ ਨੂੰ। ਹੁਣ ਕਿਸੇ ਨੇ ਥੋੜ੍ਹੀ ਠੇਕਾ ਲੈਤਾ ਕਿ ਸੌ ਜਣਾ, ਹੁਣ ਭਾਈ ਸੌ ਜਣੇ ਨੂੰ ਮਾਰ ਦਿਓ। ਇਹ ਇੱਕ ਹੁੰਦਾ ਸਬਕ, ਇੱਕ ਹੁੰਦਾ ਚੋਟ ਕਰਨੀ, ਚੋਟ ਲਾਉਣੀ, ਇੱਕ ਹੁੰਦਾ ਠੋਕਰਾਂ। ਬੰਦਾ ਠੋਕਰ ਖਾ ਖਾ ਕੇ ਬੰਦਾ ਨਹੀਂ ਸਮਝਦਾ, ਉਹਨੂੰ ਇਸ਼ਾਰਾ ਜਿਹੜਾ ਬਹੁਤ ਕਾਫੀ ਹੁੰਦਾ। ਜੇ ਬੰਦਾ ਉਹਨਾਂ ਇਸ਼ਾਰਿਆਂ, ਉਹਨਾਂ ਠੋਕਰਾਂ ਤੋਂ ਨਾ ਸਮਝੇ ਤਾਂ ਫਿਰ ਭਾਈ ਉਹਦਾ ਕੀ ਕਰ ਸਕਦੇ ਆ? ਤਾਂ ਫਿਰ ਉਹ ਜਿਹੜੇ ਇਹੋ ਜਿਹੇ ਹਾਲਾਤ ਬਣਦੇ ਆ ਮੌਕੇ ਉੱਤੇ, ਉਹਦੇ ਤੁਹਾਡੇ ਸਾਹਮਣੇ ਆ।
ਤੇ ਇਸ ਕਰਕੇ ਜਿਹੜਾ ਕਿ ਮੈਂ ਦੁਬਾਰੇ ਫੇਰ ਉਹ ਬੇਨਤੀ ਕਰਦਾ ਕਿ ਸਾਡਾ ਜਿਹੜਾ ਸਮਾਜ ਆ, ਸਾਡਾ ਜਿਹੜਾ ਪੰਜਾਬ ਆ, ਬੜਾ ਇਹਨੂੰ ਰੰਗਲਾ ਭੰਗਲਾ ਰੰਗਲਾ ਹਰਾ ਭਰਾ ਰਹਿਣ ਦਿਓ, ਨਾ ਤੁਸੀਂ ਬਰਬਾਦ ਕਰੋ, ਨਾ ਇਹ ਤੇ ਗੰਦ ਪਾਓ, ਨਾ ਇਹ ਤੇ ਤੁਸੀਂ ਜਿਹੜਾ ਕਿ ਤਮਾਕੂ ਵਰਤੋ, ਨਾ ਹੋਰ ਚੀਜ਼ਾਂ ਇਹੋ ਜਿਹੀਆਂ ਤੁਸੀਂ ਗੰਦ ਜਿਹੜਾ ਜੋ ਤੁਸੀਂ ਅੱਜ ਪਾ ਰਹੇ ਹੋ। ਹੁਣ ਤੁਸੀਂ ਇਹ ਦੇਖੋ, ਤੁਸੀਂ ਇੱਕ ਕਾਂਚਨ ਕੁਮਾਰੀ ਜਿਹੜੀ ਕਿ ਕੰਵਲ ਕੌਰ ਭਾਬੀ ਦੇ ਨਾਮ ਜਿਹੜੀ ਮਸ਼ਹੂਰ ਸੀ, ਕਰੀਬ ਉਹਦੇ ਚਾਰ ਲੱਖ ਦੇ ਕਰੀਬ ਫੋਲੋਵਰ ਸੀ, ਤੇ ਸੰਸਕਾਰ ਜਦੋਂ ਹੋਇਆ ਤੇ ਉਦੋਂ ਚਾਰ ਬੰਦੇ ਨਹੀਂ ਮਿਲੇ ਉਹਨਾਂ ਨੂੰ, ਸਿਰਫ ਆਪਦੇ ਪਰਿਵਾਰ ਤੋਂ ਬਿਨਾਂ ਤਿੰਨ ਬੰਦੇ ਰਹਿ ਗਏ ਸੀ ਪਰਿਵਾਰ ਦੇ। ਹੁਣ ਤੁਸੀਂ ਇਹ ਦੇਖੋ, ਇਹ ਮਰਨੀ, ਇਹ ਮਰ ਹਰੇਕ ਨੇ ਜਾਣਾ, ਦੇਖੋ ਕਿਸੇ ਦੀ ਪਹਿਲਾਂ ਕਿਸੇ ਦੀ ਬਾਅਦ ਦੇ ਵਿੱਚ, ਪਰ ਖੱਟਿਆ ਕੀ ਕਿ ਤੁਹਾਡਾ ਜਿਹੜਾ ਜਿੱਥੇ ਤੁਸੀਂ ਜੰਮਿਓ ਪਲਿਓ ਵੱਡੇ ਹੋਏ ਹੋ, ਤੁਹਾਡੀ ਲਾਸ਼ ਆ ਜਿਹੜੀ ਉੱਥੇ ਤੱਕ ਵੀ ਨਹੀਂ ਕੋਈ ਲਿਜਾ ਸਕਿਆ, ਉੱਥੇ ਤੱਕ ਵੀ ਤੁਹਾਨੂੰ ਜਵਾਬ ਦਿੱਤਾ ਕਿ ਅਸੀਂ ਨਹੀਂ ਭਾਈ ਇਸ ਲਿਜਾ ਸਕਦੇ ਇਹਨੂੰ। ਤਾਂ ਹਾਰ ਕੇ ਜਿਹੜਾ ਸੰਸਕਾਰ ਆ ਫਿਰ ਉਹ ਬਠਿੰਡੇ 'ਚ ਕਰਨਾ ਪਿਆ। ਕਹਿਣ ਦਾ ਭਾਵ ਕਿ ਜਿਹੜਾ ਤੁਸੀਂ ਉਹ ਕੰਮ ਕਰੋ ਦੁਨੀਆ ਉੱਤੇ, ਉਹ ਸਮਾਜ ਦੇ ਵਿੱਚ ਉਹ ਕੰਮ ਕਰੋ, ਉਹ ਵਰਤਾਰਾ ਕਰੋ ਕਿ ਤੁਹਾਡੇ ਨਾਲ ਚਾਰ ਬੰਦੇ ਤੁਹਾਡੇ ਮਰੇ ਤੋਂ ਬਾਅਦ ਵੀ ਤੁਹਾਨੂੰ ਸਲਾਹੁਣ ਕਿ ਭਾਈ ਬੰਦਾ ਬਹੁਤ ਚੰਗਾ ਸੀ, ਚੰਗੇ ਉਹਨੇ ਸਮਾਜ ਲਈ ਕੰਮ ਕੀਤੇ ਆ, ਚੰਗੇ ਸਮਾਜ ਨੂੰ ਸੇਧ ਦਿੱਤੀ ਆ। ਆਪਾਂ ਦੇਖਦੇ ਆ ਕਿ ਆਮ ਸ਼ਰਧਾਂਜਲੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਪਰ ਜੇਕਰ ਆਪਾਂ ਇਹੋ ਜਿਹੇ ਮਾੜੇ ਕੰਮ ਕਰਕੇ ਜਾਂਦੇ ਆ ਤਾਂ ਫਿਰ ਸਾਨੂੰ ਸਮਾਜ ਆ ਜਿਹੜਾ ਉਹ ਭਾਈ ਗਾਲਾਂ ਕੱਢੂਗਾ। ਉਹ ਆਪਾਂ ਦੇਖਦੇ ਆ ਕਿ ਕਿਸੇ ਸੰਦਰਭ ਦੇ ਵਿੱਚ ਆ। ਤੇ ਇਸ ਕਰਕੇ ਜਿਹੜਾ ਗਾ ਇਹ ਸਾਰਿਆਂ ਨੂੰ ਬੇਨਤੀ ਆ ਜਿਹੜੇ ਕਿ ਇਹ ਲੋਕ ਜਿਹੜਾ ਕੁਛ ਕਰ ਰਹੇ ਆ ਕਿ ਭਾਈ ਆਪਣਾ ਦੇਖੋ ਤੁਸੀਂ, ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿਣਾਗਾ, ਬੜਾ ਕੁਝ ਪਿਆਗਾ। ਜੇ ਤੁਸੀਂ ਰੁਪਈਆਂ ਦੀ ਦੌੜ ਵਿੱਚ ਲੱਗੇ ਹੋ, ਬੜਾ ਕੁਝ ਅੱਜ ਤੁਸੀਂ ਘੱਟ ਖਾ ਲਓ, ਦੋ ਰੋਟੀਆਂ ਖਾਂਦੇ ਹੋ ਉੱਥੇ ਡੇਢ ਖਾ ਲਓ, ਡੇਢ ਖਾਂਦੇ ਹੋ ਉੱਥੇ ਇੱਕ ਖਾ ਲਓ, ਪਰ ਹੱਕ ਸੱਚ ਦੀ ਕਮਾਈ ਨਾਲ ਖਾ ਲਓ, ਚੰਗੀ ਕਮਾਈ ਨਾਲ ਖਾ ਲਓ, ਪਰ ਗੰਦ ਪਿੱਲ ਨਾਲ ਖਾਣ ਦੇ ਨਾਲੋਂ ਤਾਂ ਐਵੇਂ ਚੰਗਾ ਹੈਗਾ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਜੋ ਕੁਝ ਹਾਲਾਤ ਵਾਪਰ ਰਹੇ ਆ ਜਾਂ ਅਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣੇ ਕਮੈਂਟ ਬਾਕਸ ਦੇ ਵਿੱਚ ਜਵਾਬ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।